ਪੌਣਾਹਾਰੀ ਜੀ, ਸਾਨੂੰ ਤੇਰੀ ਬੜੀ ਲੋੜ ਹੈ, ਬੜਾ ਕੁਝ ਦਿੱਤਾ ਤੇਰੇ ਪਿਆਰ ਦੀ ਹੀ ਥੋੜ ਹੈ। ਪੌਣਾਹਾਰੀ ਜੀ, ਸਾਨੂੰ ਤੇਰੀ ਬੜੀ ਲੋੜ ਹੈ। ਜੈ ਬਾਬਾ ਜੀ ਦੀ, ਜੈ ਬਾਬਾ ਜੀ ਦੀ। ਮੈਂ ਹਾਂ ਜੀ ਤੁਹਾਡਾ ਆਪਣਾ ਮੁਕੇਸ਼ ਕੁਮਾਰ ਇਨਾਇਤ, ਸ਼ਹਿਰ ਜਲੰਧਰ ਤੋਂ, ਔਰ ਮੈਂ ਆ ਰਿਹਾ ਜੀ 20 ਜਨਵਰੀ ਦਿਨ ਮੰਗਲਵਾਰ ਨੂੰ ਰਹਿਮਤੇ ਨੂਰੀ ਦਰਬਾਰ, ਸਿੱਧ ਸ਼੍ਰੀ ਬਾਬਾ ਬਾਲਕ ਨਾਥ ਮੰਦਿਰ, ਨਜ਼ਦੀਕ ਨਿਆਰਾ ਪੰਪ, ਸਰਪੰਚ ਕਲੋਨੀ, ਹੈਬੋਵਾਲ, ਲੁਧਿਆਣਾ ਦੇ ਵਿੱਚ, ਜਿੱਥੇ ਕਿ ਬਾਬਾ ਜੀ ਦੀ ਚੌਂਕੀ, ਬਾਬਾ ਜੀ ਦਾ ਕੀਰਤਨ, ਬਾਬਾ ਜੀ ਦਾ ਜਾਗਰਣ ਬੜੀ ਹੀ ਧੂਮਧਾਮ ਨਾਲ ਕਰਵਾਇਆ ਜਾ ਰਿਹਾ ਹੈ। ਔਰ ਮੈਂ ਬੜਾ ਬੜਾ ਸ਼ੁਕਰਗੁਜ਼ਾਰ ਹਾਂ ਰਹਿਮਤੇ ਨੂਰੀ ਦਰਬਾਰ ਦੇ ਗੱਦੀ ਨਸ਼ੀਨ ਸਾਡੇ ਸਾਈਂ ਜੀ, ਸਾਈਂ ਜੀ ਸਾਈਂ ਇੰਦਰ ਸ਼ਾਹ ਸਰਕਾਰ, ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਇਹ ਸਾਰੀ ਚੌਂਕੀ, ਬਾਬਾ ਜੀ ਦਾ ਜਾਗਰਣ ਹੋ ਰਿਹਾ। ਸੋ ਸਾਰੇ ਜਣੇ ਮਿਲਦੇ ਆ ਜੀ ਲੁਧਿਆਣੇ ਹੈਬੋਵਾਲ ਦੇ ਵਿੱਚ 20 ਜਨਵਰੀ ਦਿਨ ਮੰਗਲਵਾਰ ਨੂੰ। ਗਾਵਾਂਗੇ ਸੋਹਣੀਆਂ ਸੋਹਣੀਆਂ ਬਾਬਾ ਜੀ ਦੀਆਂ ਭੇਟਾਂ ਔਰ ਲਵਾਂਗੇ ਬਾਬਾ ਜੀ ਦੇ ਨਾਮ ਦਾ ਆਨੰਦ। ਜੈ ਬਾਬਾ ਜੀ ਦੀ, ਜੈ ਬਾਬਾ ਜੀ ਦੀ।
ਜੈ ਬਾਬਾ ਜੀ ਦੀ ਸਾਰਿਆਂ ਨੂੰ ਜੀ। ਸਤਿਗੁਰੂ ਭਜਨ ਮੰਡਲੀ ਵੱਲੋਂ ਜੈ ਬਾਬਾ ਜੀ ਦੀ। ਮੈਂ ਤੁਹਾਡਾ ਦਾਸ ਸੋਨੂ ਸੈਣੀ ਜੀ। ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ ਜੀ, 20 ਜਨਵਰੀ ਲੁਧਿਆਣੇ ਸ਼ਹਿਰ ਵਿਖੇ ਰਹਿਮਤੇ ਨੂਰੀ ਦਰਬਾਰ ਸਾਈਂ ਇੰਦਰ ਸ਼ਾਹ ਜੀ ਦੀ ਰਹਿਨੁਮਾਈ ਹੇਠ ਹਰ ਸਾਲ ਦੀ ਤਰ੍ਹਾਂ ਸਾਲਾਨਾ ਭੰਡਾਰਾ ਚੌਂਕੀ ਬਾਬਾ ਜੀ ਦੀ ਕਰਵਾਈ ਜਾਂਦੀ ਹੈ ਜੀ, ਸਰਪੰਚ ਕਲੋਨੀ, ਚੂਹੜਪੁਰ, ਹੈਬੋਵਾਲ ਵਿਖੇ। ਤੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਜੀ, ਉੱਥੇ ਸਾਡੇ ਬਹੁਤ ਹੀ ਰਿਸਪੈਕਟਡ ਮੇਰੇ ਵੱਡੇ ਭਾਜੀ ਮੁਕੇਸ਼ ਇਨਾਇਤ ਜੀ ਹਾਜ਼ਰੀ ਲਗਾਉਣ ਲਈ ਪਹੁੰਚ ਰਹੇ ਆ ਰਾਤ ਨੂੰ ਜੀ। ਤੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਜੀ ਦਰਬਾਰ ਤੇ, ਬਾਬਾ ਜੀ ਦੇ ਨਾਮ ਦੀਆਂ ਸੰਕੀਰਤਨ ਹੋਊਗਾ ਜੀ। ਮੁਕੇਸ਼ ਇਨਾਇਤ ਜੀ ਤੁਹਾਨੂੰ ਸਾਰਿਆਂ ਨੂੰ ਨਿਹਾਲ ਕਰਨਗੇ ਜੀ ਨਵੇਂ ਨਵੇਂ ਭਜਨ ਨਾਲ। ਜੈ ਬਾਬਾ ਜੀ, ਜੈ।
ਸੋਹਣਾ ਕਰ ਦੇ ਸੋਹਣਿਆ ਵੇ ਮੈਂ ਕਰਮੋਂ ਕੋਝੀ, ਸੋਹਣਾ ਕਰ ਦੇ ਸੋਹਣਿਆ ਵੇ ਮੈਂ ਕਰਮੋਂ ਕੋਝੀ। ਤੂੰ ਤੂੰ ਕਰਦੀ ਸੋਹਣਿਆ ਮੈਂ ਤੂੰ ਹੋ ਜਾਵਾਂ, ਇਸ਼ਕ ਚ ਭਿੱਜੀ ਬੰਦਗੀ ਮੈਂ ਹਰ ਨੂੰ ਹੋ ਜਾਵਾਂ, ਇਸ਼ਕ ਚ ਭਿੱਜੀ ਬੰਦਗੀ ਮੈਂ ਹਰ ਨੂੰ ਹੋ ਜਾਵਾਂ। ਮੰਜ਼ਿਲ ਮੇਰੀ ਤੂੰ ਹੈ, ਮੰਜ਼ਿਲ ਮੇਰੀ ਤੂੰ ਹੈ, ਮੈਨੂੰ ਦੇ ਦੇ ਸੋਝੀ। ਸੋਹਣਾ ਕਰ ਦੇ ਸੋਹਣਿਆ ਵੇ ਮੈਂ ਕਰਮੋਂ ਕੋਝੀ। ਮੈਂ ਹਾਂ ਜੀ ਸਿੰਗਰ ਰੇਣੂਕਾ ਟਾਂਡਾ। ਮੇਰੇ ਵੱਲੋਂ ਬਾਬਾ ਜੀ ਦੇ ਸਭ ਪ੍ਰੇਮੀ ਭਗਤਾਂ ਨੂੰ ਜੈ ਬਾਬਾ ਜੀ ਦੀ ਜੀ। ਸਭ ਭਗਤਾਂ ਨੂੰ ਦੱਸਦਿਆਂ ਹੋਇਆਂ ਬਹੁਤ ਹੀ ਖੁਸ਼ੀ ਹੋ ਰਹੀ ਹੈ ਕਿ ਰਹਿਮਤੇ ਨੂਰੀ ਦਰਬਾਰ ਵੱਲੋਂ ਸਾਡੇ ਸਤਿਕਾਰਯੋਗ ਗੱਦੀ ਨਸ਼ੀਨ ਸਾਈਂ ਇੰਦਰ ਸ਼ਾਹ ਜੀ ਦੀ ਰਹਿਨੁਮਾਈ ਹੇਠ ਸਿੱਧ ਸ਼੍ਰੀ ਬਾਬਾ ਬਾਲਕ ਨਾਥ ਜੀ ਦੀ ਸਾਲਾਨਾ ਵਿਸ਼ਾਲ ਚੌਂਕੀ ਅਤੇ ਭੰਡਾਰਾ 20 ਜਨਵਰੀ ਦਿਨ ਮੰਗਲਵਾਰ ਨੂੰ ਸਰਪੰਚ ਕਲੋਨੀ ਚੂਹੜਪੁਰ ਹੈਬੋਵਾਲ ਵਿਖੇ ਕਰਵਾਇਆ ਜਾ ਰਿਹਾ ਹੈ ਜੀ। ਚੌਂਕੀ ਦਾ ਸਮਾਂ ਸ਼ਾਮ 6 ਵਜੇ ਤੋਂ ਲੈ ਕੇ ਬਾਬਾ ਜੀ ਦੀ ਇੱਛਾ ਤੱਕ ਰਹੇਗਾ ਜੀ, ਜਿਸ ਵਿੱਚ ਸਾਡੇ ਬਹੁਤ ਹੀ ਸੁਰੀਲੀ ਆਵਾਜ਼ ਦੇ ਮਾਲਕ ਉਸਤਾਦ ਮੁਕੇਸ਼ ਇਨਾਇਤ ਸਾਹਿਬ ਬਾਬਾ ਜੀ ਦਾ ਗੁਣਗਾਨ ਕਰਨ ਲਈ ਪਹੁੰਚ ਰਹੇ ਨੇ ਜੀ। ਆਪ ਸਭ ਨੇ ਬਾਬਾ ਜੀ ਦੀ ਚੌਂਕੀ ਵਿੱਚ ਪਹੁੰਚ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਹੈ ਜੀ। ਜੈ ਬਾਬਾ ਜੀ ਦੀ।
ਜੋਗੀਆ ਮੇਰਾ ਮਾਣ ਨਾ ਤੋੜੀ, ਤੂੰ ਜੋਗੀਆ ਮੇਰਾ ਮਾਣ ਨਾ ਤੋੜੀ। ਜੈ ਬਾਬੇ ਦੀ ਜੀ। ਸਾਰੀ ਸੰਗਤਾਂ ਨੂੰ ਮੇਰੀ ਦੁਨੀਆ ਜਾਣੀ ਕਿ ਤੁਹਾਡੀ ਜੋਤੀ ਵੱਲੋਂ ਜੈਕਾਰਾ ਪਾਉਣਾ ਹਰੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਸੋ ਆਪ ਸਾਰੀ ਸੰਗਤ ਨੂੰ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਰਹਿਮਤੇ ਨੂਰੀ ਦਰਬਾਰ ਵੱਲੋਂ ਬਾਬਾ ਜੀ ਦੀ ਵਿਸ਼ਾਲ ਸਾਲਾਨਾ ਚੌਂਕੀ ਤੇ ਭੰਡਾਰਾ, ਜਿਹੜਾ ਕਿ 20 ਜਨਵਰੀ 2026 ਸਰਪੰਚ ਕਲੋਨੀ ਨੇੜੇ ਨਿਆਰਾ ਪੰਪ, ਚੂੜਪੁਰ, ਹੈਬੋਵਾਲ, ਲੁਧਿਆਣਾ ਵਿਖੇ ਕਰਵਾਈ ਜਾ ਰਹੀ ਹੈ ਜੀ। ਸੋ ਸਾਰੀ ਸੰਗਤਾਂ ਨੇ ਹੁੰਮ ਹੁਮਾ ਕੇ ਪਹੁੰਚਣਾ ਹੈ ਜੀ ਤੇ ਚੌਂਕੀ ਵਿੱਚ ਗੁਣਗਾਨ ਕਰਨ ਪਹੁੰਚ ਰਹੇ ਨੇ ਮੁਕੇਸ਼ ਇਨਾਇਤ ਜੀ। ਸੋ ਚੌਂਕੀ ਜਿਹੜੀ ਕਿ 5:30 ਵਜੇ ਸ਼ਾਮੀ ਸਟਾਰਟ ਹੋ ਜਾਏਗੀ ਤੇ ਬਾਬਾ ਜੀ ਦੀ ਇੱਛਾ ਦੇ ਅਨੁਸਾਰ। ਸੋ ਸਾਰੀ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਸਾਰੀ ਸੰਗਤਾਂ ਨੇ ਹੁੰਮ ਹੁਮਾ ਕੇ ਪਹੁੰਚਣਾ ਆ ਤੇ ਬਾਬਾ ਜੀ ਦੇ ਸੋਹਣੇ ਸੋਹਣੇ ਭਜਨਾਂ ਦਾ ਆਨੰਦ ਮਾਣਨਾ ਆ ਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਹੈ। ਸੋ ਸਾਰੀ ਸੰਗਤਾਂ ਨੂੰ ਇੱਕ ਵਾਰੀ ਫੇਰ ਜੈਕਾਰਾ ਪੌਣਾ ਹਾਰੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਹਾਂਜੀ, ਸਾਰਿਆਂ ਨੂੰ ਜੈ ਬਾਬਾ ਜੀ ਦੀ। ਸੋ ਮੈਂ ਤੁਹਾਡਾ ਆਪਣਾ ਅਮਿਤ ਧਰਮਕੋਟੀ। ਸੋ ਬਹੁਤ ਹੀ ਖੁਸ਼ੀ ਦੀ ਗੱਲ ਹੈ, ਰਹਿਮਤਾਂ ਵਾਲਾ ਨੂਰੀ ਦਰਬਾਰ ਸਿੱਧ ਜੋਗੀ ਪੌਣਾਹਾਰੀ ਬਾਬਾ ਬਾਲਕਨਾਥ ਮੰਦਿਰ, ਚੂੜਪੁਰ ਰੋਡ, ਹੈਬੋਵਾਲ ਦੇ ਵਿੱਚ, ਯਾਨੀ ਕਿ 20 ਜਨਵਰੀ ਨੂੰ ਦਿਨ ਮੰਗਲਵਾਰ ਨੂੰ ਪੌਣਾਹਾਰੀ ਬਾਬਾ ਜੀ ਦੇ ਨਾਮ ਦੀ ਬੜੀ ਵੱਡੀ ਵਿਸ਼ਾਲ ਚੌਂਕੀ ਹੋਣ ਵਾਸਤੇ ਜਾ ਰਹੀ ਹੈ। ਉੱਥੇ ਦੇ ਗੱਦੀ ਨਸ਼ੀਨ ਸਾਈਂ ਇੰਦਰ ਸ਼ਾਹ ਜੀ ਸਰਕਾਰ, ਜਿਹੜੇ ਕਿ ਗੱਦੀ ਨਸ਼ੀਨ ਨੇ ਉਸ ਮੰਦਿਰ ਦੇ ਵਿੱਚ, ਉਹਨਾਂ ਵੱਲੋਂ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਬਾਬਾ ਜੀ ਦੀ ਬੜੀ ਵੱਡੀ ਵਿਸ਼ਾਲ ਚੌਂਕੀ ਹੋਣ ਵਾਸਤੇ ਜਾ ਰਹੀ ਹੈ, ਜਿਸ ਦੇ ਵਿੱਚ ਜਲੰਧਰ ਸ਼ਹਿਰ ਤੋਂ ਮੁਕੇਸ਼ ਨਾਇਕ ਜੀ ਬਾਬਾ ਜੀ ਦੀ ਹਾਜ਼ਰੀ ਭਰਨ ਵਾਸਤੇ ਆ ਰਹੇ ਨੇ। ਤੁਸੀਂ ਵੀ ਆਓ, ਸਾਰੇ ਮਿਲ ਕੇ ਆਪਾਂ ਬਾਬਾ ਜੀ ਦੇ ਚਰਨਾਂ 'ਚ ਹਾਜ਼ਰੀਆਂ ਲਗਵਾਈਏ ਤੇ ਬਾਬਾ ਜੀ ਦੇ ਕੋਲੋਂ ਝੋਲੀਆਂ ਭਰਾਈਏ। ਸਾਰਿਆਂ ਨੂੰ ਜੈ ਬਾਬਾ ਜੀ।
ਜੈ ਬਾਬਾ ਜੀ ਦੀ। ਮੈਂ ਤੁਹਾਡਾ ਆਪਣਾ ਲੋਕ ਗਾਇਕ ਸੋਹਣ ਸ਼ੰਕਰ। 20 ਜਨਵਰੀ ਨੂੰ ਪਿੰਡ ਹੈਬੋਵਾਲ ਨੂਰੀ ਦਰਬਾਰ ਤੇ ਬਾਬਾ ਜੀ ਦੀ ਚੌਂਕੀ ਹੈ। ਸੋ ਬਹੁਤ ਅੱਛੇ ਅੱਛੇ ਫਨਕਾਰ ਪਹੁੰਚ ਰਹੇ ਨੇ। ਸਾਰੇ ਬਾਬਾ ਜੀ ਦੇ ਭਗਤਾਂ ਨੂੰ ਬੇਨਤੀ ਹੈ ਕਿ ਪਹੁੰਚੋ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਬਾਬਾ ਜੀ।